ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅ, ਤੁਸੀਂ ਵੀ ਲੁਧਿਆਣੇ ਤੋਂ ਹੀ ਜੀ?
ਹਾਂਜੀ, ਲੋਕਲ ਲੁਧਿਆਣੇ ਤੋਂ ਆਈ।
ਹਾਂਜੀ, ਤੇ ਤੁਹਾਡੀ ਉਮਰ ਦੇਖ ਕੇ ਲੱਗਦਾ ਨਹੀਂ ਵੀ ਤੁਹਾਨੂੰ ਗਠੀਏ ਦੀ ਪ੍ਰੋਬਲਮ ਹੋ ਸਕਦੀ ਹੈ।
ਨਹੀਂ, ਕਿਉਂ ਨਹੀਂ ਹੋ ਸਕਦੀ ਹੈ ਇਹ? ਹਾਂਜੀ, ਬਿਮਾਰੀ ਇੱਦਾਂ ਦੀ ਆ, ਕਿਸੇ ਉਮਰ 'ਚ ਵੀ, ਕਿਸੇ ਟਾਈਮ ਵੀ ਹੋ ਸਕਦਾ ਆਪਾਂ ਨੂੰ, ਸਰੀਰਕ ਅੰਗ ਆਪਣੇ।
ਇਹ ਅਜਿਹਾ ਮੰਨਿਆ ਜਾਂਦਾ ਨਾ ਵੀ ਜਦੋਂ ਉਮਰ ਵੱਧਦੀ ਹੈ ਤਾਂ ਉਦੋਂ ਅਸਰ ਕਰਦੀ ਹੈ।
ਹਾਂਜੀ।
ਤੇ ਤੁਹਾਨੂੰ ਕਿੰਨੇ ਚਿਰ ਤੋਂ ਇਹ ਬਿਮਾਰੀ ਸੀਗੀ?
ਮੈਨੂੰ ਢਾਈ ਤਿੰਨ ਸਾਲ ਤੋਂ ਹੈਗੀ ਸੀ ਇਹ ਪ੍ਰੋਬਲਮ।
ਠੀਕ ਹੈ ਜੀ।
ਔਰ ਆਪਾਂ ਇੱਧਰ ਵੀ ਕਦੀ ਕਿਸੇ ਕੋ ਕਿਸੇ ਦੇ ਕਹਿਣ ਤੇ ਕਿਤੋਂ ਖਾਇਆ ਨਹੀਂ, ਕਦੀ ਕਿਸੇ ਦੇ ਕਹਿਣ ਤੇ ਆਪਾਂ ਖਾਂਦੇ ਸੀ, ਥੋੜ੍ਹੀ ਦੇਰ ਆਰਾਮ ਆਉਂਦਾ ਸੀਗਾ, ਸਰੀਰ ਥੋੜ੍ਹੀ ਦੇਰ ਚੱਲਦਾ ਫਿਰਦਾ ਸੀ, ਫਿਰ ਉਹੀ ਹਾਲ, ਹੱਥ ਪੈਰ ਜਕੜ ਜਾਣੇ, ਸਰਦੀਆਂ 'ਚ ਤਾਂ ਬੁਰਾ ਹਾਲ ਹੋ ਜਾਂਦਾ ਸੀ, ਸੋਨੀ ਹੋ ਜਾਂਦੇ ਸੀਗੇ, ਤੁਰਨਾ ਫਿਰਨਾ ਔਖਾ ਹੋਇਆ, ਕੰਮ ਨਹੀਂ ਕਰ ਹੁੰਦਾ ਸੀ।
ਠੀਕ ਹੈ। ਤੇ ਤੁਸੀਂ ਕਿੰਨੇ ਚਿਰ ਤੋਂ ਦਵਾਈ ਲੈ ਰਹੇ ਹੋ?
ਇੱਥੇ ਮੈਨੂੰ ਅੱਠ ਨੌ ਮਹੀਨੇ ਹੋ ਚੱਲੇ ਆ ਜੀ।
ਅੱਠ ਨੌ ਮਹੀਨੇ ਹੋ ਚੱਲੇ, ਮਤਲਬ ਸਰਦੀਆਂ 'ਚ ਤੁਸੀਂ ਦਵਾਈ ਖਾਧੀ ਹੈ ਇੱਥੇ ਤੇ ਉਦੋਂ ਵੀ ਅਸਰ ਸਹੀ ਰਿਹਾ?
ਹਾਂਜੀ। ਹਾਂਜੀ ਹਾਂਜੀ। ਹਾਂਜੀ, ਤੇ ਮੈਂ ਇੱਥੇ ਇਹ ਆ ਵੀ ਮੈਂ ਸੱਤ ਅੱਠ ਮਹੀਨੇ ਖਾਧੀ ਆ, ਪਰ ਮੈਨੂੰ ਫਰਕ ਇੱਥੇ ਤਿੰਨ ਚਾਰ ਮਹੀਨੇ ਦੇ ਅੰਦਰ ਪੈ ਚੁੱਕਿਆ ਸੀਗਾ।
ਹਾਂਜੀ,
ਪਰ ਫਿਰ ਵੀ ਮੈਂ ਆਪਣੇ ਸਰੀਰ ਨੂੰ ਸਹੀ ਰੱਖਣ ਵਾਸਤੇ ਰੈਗੂਲਰ ਦਵਾਈ ਖਾ ਰਹੀ ਹਾਂ।
ਠੀਕ ਹੈ ਜੀ।